Daily programming meditation, ਰੋਜ਼ਾਨਾ ਪ੍ਰੋਗਰਾਮਿੰਗ ਵਾਲਾ ਧਿਆਨ। ਸ਼ਾਂਤ ਹੋ ਕੇ ਬੈਠੋ, ਅੱਖਾਂ ਬੰਦ, ਪੂਰੇ ਸਰੀਰ ਦੇ ਵਿੱਚ ਕਿਤੇ ਵੀ ਤਣਾਅ, ਟੈਨਸ਼ਨ ਨਾ ਹੋਵੇ। ਦੋ ਚਾਰ ਗਹਿਰੇ ਸਾਹ ਲਈਏ। ਸਾਹ ਸਾਨੂੰ ਸਾਡੇ ਉੱਚੇ ਸਰੂਪ ਨਾਲ ਜੋੜਨ ਵਿੱਚ ਮਦਦ ਕਰਦਾ ਹੈ। ਗਹਿਰੇ ਸਾਹ ਲਈਏ, ਸ਼ਾਂਤ, ਸ਼ਾਂਤ, ਸ਼ਾਂਤ। ਸਾਡੇ ਅੰਦਰ ਜਾਈਏ ਕਿ ਸਾਰਾ ਸਰੀਰ ਐਟਮ ਨਾਲ ਬਣਿਆ ਹੈ, ਸਾਰਾ ਬ੍ਰਹਿਮੰਡ ਐਟਮ ਨਾਲ ਬਣਿਆ ਹੈ। ਐਟਮ ਵਿੱਚ ਨੜਿਨਵੇਂ ਦਸ਼ਮਲਵ ਨੌ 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 ਪ੍ਰਤੀਸ਼ਤ ਸਪੇਸ ਹੈ, ਖਾਲੀ ਹੈ। ਇਸ ਖਾਲੀਪਨ ਨੇ ਹੀ ਸਾਰੇ ਬ੍ਰਹਿਮੰਡ ਨੂੰ ਬਣਾਇਆ ਹੈ। ਆਪਣੇ ਅੰਦਰ ਡੂੰਘਾਈ ਵਿੱਚ ਤੇ ਬਾਹਰ ਜਦੋਂ ਸਾਡੀ ਚੇਤਨਾ ਸਭ ਤੋਂ ਛੋਟੇ ਕਣ ਵੱਲ ਧਿਆਨ ਲਗਾਉਂਦੀ ਹੈ, ਉੱਥੇ ਵਸਤੂ ਪ੍ਰਗਟ ਹੁੰਦੀ ਹੈ, ਅਸਲੀਅਤ ਬਣਦੀ ਹੈ। ਇਸ ਸੱਚ ਨੂੰ ਜਾਣਦੇ ਹੋਏ ਆਪਣੇ ਉੱਚ ਸਰੂਪ ਨਾਲ ਜੁੜ ਕੇ, ਯਾਨੀ ਹਾਇਰ ਸੈਲਫ ਨਾਲ ਜੁੜ ਕੇ, ਸਾਡਾ ਉੱਚਾ ਸਰੂਪ ਬੁੱਧੀਮਾਨ ਹੈ, ਪਿਆਰ ਹੈ। ਆਪਣੇ ਦਿਲ ਦੀ ਗਹਿਰਾਈ ਦੇ ਅੰਦਰ ਜਾਈਏ, ਹੋਰ ਗਹਿਰਾਈਆਂ ਦੇ ਅੰਦਰ ਜਾ ਕੇ ਆਪਣੇ ਉੱਚ ਸਰੂਪ ਨਾਲ ਜੁੜਦੇ ਹੋਏ, ਉਹਦੀ ਊਰਜਾ ਨਾਲ ਜੁੜਦੇ ਹੋਏ ਆਪਣੀਆਂ ਅੱਖਾਂ ਦੇ ਸਾਹਮਣੇ ਇੱਕ ਸਟੇਜ ਦੀ ਕਲਪਨਾ ਕਰੋ, ਜਿਵੇਂ ਥੀਏਟਰ ਦਾ ਸਟੇਜ ਹੈ ਤੇ ਤੁਸੀਂ ਉਹਨੂੰ ਦੇਖ ਰਹੇ ਹੋ। ਇਸ ਵਿੱਚ ਆਪਣੀ ਦੁਨੀਆ ਨੂੰ ਦੇਖੋ, ਸਾਡੀ ਸਾਰੀ ਦੁਨੀਆ, ਸਾਡਾ ਰੰਗਮੰਚ ਸਾਡੀਆਂ ਅੱਖਾਂ ਦੇ ਸਾਹਮਣੇ। ਇਸ ਰੰਗਮੰਚ ਨੂੰ ਸਾਡੀ ਚੇਤਨਾ ਹੁਣ ਤੱਕ ਅਣਜਾਣੇ ਵਿੱਚ ਖੇਡ ਰਹੀ ਸੀ। ਹੁਣ ਤੁਸੀਂ ਜਾਗਰੂਕ ਹੋ ਕੇ ਆਪਣੀ ਹਕੀਕਤ ਨੂੰ ਆਪਣੇ ਹੱਥਾਂ ਵਿੱਚ ਲੈ ਸਕਦੇ ਹੋ। ਇਸ ਰੰਗਮੰਚ ਵਿੱਚ ਤੁਸੀਂ ਇੱਕ ਵਿਚਾਰ ਦਵੋ ਕਿ ਪੂਰੀ ਦੁਨੀਆ ਸਾਡੀ ਦੇਖਭਾਲ ਕਰਦੀ ਹੈ। ਮੇਰੀ ਹਰ ਚੀਜ਼ਾਂ ਦੀ ਯੋਜਨਾ ਸੰਪੂਰਨ, ਬਿਲਕੁਲ ਸਹੀ ਹੁੰਦੀ ਹੈ। ਮੇਰੇ ਜੀਵਨ ਵਿੱਚ ਅਚਾਨਕ ਘਟਨਾਵਾਂ ਹੁੰਦੀਆਂ ਹਨ ਜਿਹੜੀਆਂ ਮੇਰੇ ਜੀਵਨ ਨੂੰ ਬਿਹਤਰ ਬਣਾਉਂਦੀਆਂ ਹਨ। ਇਸ ਬ੍ਰਹਿਮੰਡ ਵਿੱਚ ਮੇਰੇ ਲਈ ਸਾਰੇ ਪ੍ਰਬੰਧ ਕੀਤੇ ਗਏ ਹਨ ਵਧੀਆ ਤਰੀਕੇ ਨਾਲ, ਤੇ ਆਉਣ ਵਾਲੇ ਸਮੇਂ ਵਿੱਚ ਜਾਗਰੂਕਤਾ ਨਾਲ ਇਹ ਹੋਰ ਵੀ ਚੰਗੇ ਹੋਣਗੇ। ਹਮੇਸ਼ਾ ਮੈਂ ਸਹੀ ਜਗ੍ਹਾ ਉੱਤੇ ਸਹੀ ਸਮੇਂ 'ਤੇ ਹੁੰਦਾ ਹਾਂ। ਪੂਰਾ ਸਿਸਟਮ ਮੇਰੇ ਲਈ ਸਮੂਥਲੀ, ਸੁਚਾਰੂ ਢੰਗ ਨਾਲ ਕੰਮ ਕਰਦਾ ਹੈ। ਮੇਰਾ ਸਰੀਰ ਮਲਟੀ ਡਿਮੈਂਸ਼ਨ ਯਾਨੀ ਬਹੁ ਆਯਾਮੀ ਨੂੰ ਜਾਣਨ ਲਈ ਵਿਕਾਸ ਕਰ ਰਿਹਾ ਹੈ।
ਮੇਰਾ ਸਰੀਰ ਜਵਾਨ, ਸਿਹਤਮੰਦ, ਮਾਨਸਿਕ ਸਿਹਤ ਪਹਿਲਾਂ ਨਾਲੋਂ ਜ਼ਿਆਦਾ ਸਮਰੱਥ, ਨਵੇਂ ਯੁੱਗ ਦੇ ਲਈ ਤਿਆਰ ਹੁੰਦੇ ਹੋਏ ਆਕਾਸ਼ੀ ਦਿਵਯ ਹੁੰਦੀ ਜਾ ਰਹੀ ਹੈ। ਬਾਰਾਂ ਸਟ੍ਰੈਂਡ ਦਾ ਡੀ ਐਨ ਏ ਸਮੇਂ ਦੇ ਨਾਲ ਸਰਗਰਮ ਯਾਨੀ ਐਕਟਿਵ ਹੋ ਰਿਹਾ ਹੈ। ਬ੍ਰਹਿਮੰਡੀ ਊਰਜਾ ਨੂੰ ਮੇਰਾ ਸਰੀਰ ਸੋਖ ਕੇ, ਐਬਜ਼ੋਰਬ ਕਰਕੇ ਕ੍ਰਿਸਟਲ ਸਰੀਰ ਵਿੱਚ ਬਦਲ ਰਿਹਾ ਹੈ। ਮੈਂ ਪੂਰਨ ਹਾਂ। ਮੇਰੇ ਮਨ ਦੇ ਨਿਊਰਨ ਸੌ ਪ੍ਰਤੀਸ਼ਤ ਕਿਰਿਆਸ਼ੀਲ ਹੋਣ ਦੇ ਲਈ ਤਿਆਰ ਹੋ ਰਹੇ ਹਨ। ਮੈਂ ਬ੍ਰਹਿਮੰਡ ਦੀ ਊਰਜਾ ਤੇ ਚੇਤਨਾ ਨਾਲ ਪੂਰੀ ਤਰ੍ਹਾਂ ਸਦਭਾਵਨਾ ਵਿੱਚ ਹਾਂ, ਜੁੜਿਆ ਹੋਇਆ ਹਾਂ। ਮੇਰੇ ਸਰੀਰ ਦੀ ਦੱਬੀ ਹੋਈ ਉੱਚ ਸ਼ਮਤਾ ਸਮੇਂ ਦੇ ਨਾਲ ਪ੍ਰਗਟ ਹੋ ਰਹੀ ਹੈ। ਇਸ ਦੀ ਸੁੰਦਰਤਾ, ਇਸ ਦੀ ਵਿਲੱਖਣਤਾ, ਯੂਨੀਕਨੈਸ, ਇਸ ਦੀ ਦਿਵਯਤਾ ਦੀ ਖੁਸ਼ਬੂ ਪੂਰੇ ਬ੍ਰਹਿਮੰਡ ਨੂੰ ਪ੍ਰਭਾਵਿਤ ਕਰੇ। ਪੂਰੇ ਬ੍ਰਹਿਮੰਡ ਲਈ ਮੈਂ ਲਾਭਦਾਇਕ ਹਾਂ। ਮੇਰਾ ਔਰਾ ਯਾਨੀ ਆਭਾ ਦਿਵਯ ਹੋਵੇ। ਮੇਰੀ ਦੁਨੀਆ ਪਿਆਰ ਅਤੇ ਸਦਭਾਵਨਾ ਨਾਲ ਭਰੀ ਹੋਵੇ। ਏਕਤਾ ਦਾ ਅਨੁਭਵ ਕਰ ਪਾਵੇ, ਐਕਸਪੀਰੀਅੰਸ ਕਰ ਪਾਵੇ। ਮੈਂ ਆਪਣੀ ਦੁਨੀਆ ਦਾ ਦਿਲੋਂ ਸਵਾਗਤ ਕਰਦਾ ਹਾਂ। ਮੈਂ ਇਸ ਦਾ ਨਿਰਮਾਤਾ ਹਾਂ, ਐਕਸਪੀਰੀਅੰਸ ਕਰ ਰਿਹਾ ਹਾਂ। ਮੈਂ ਇਸ ਅਨੁਭਵ ਨੂੰ ਕਿਸੇ ਵੀ ਸਮੇਂ ਅਗਲੇ ਅਨੁਭਵ ਵਿੱਚ ਬਦਲ ਸਕਦਾ ਹਾਂ। ਇਸ ਧਰਤੀ ਉੱਪਰ ਨਵਾਂ ਪ੍ਰਕਾਸ਼ ਵਧ ਰਿਹਾ ਹੈ। ਮਨੁੱਖੀ ਚੇਤਨਾ ਅਗਲੇ ਪੱਧਰ 'ਤੇ ਜਾਣ ਲਈ ਤਿਆਰ ਹੋ ਰਹੀ ਹੈ। ਸਾਰੇ ਲੋਕ ਸਿਹਤਮੰਦ ਹਨ। ਸਾਰੇ ਲੋਕ ਏਕਤਾ ਵਿੱਚ ਹਨ। ਸਾਰੇ ਲੋਕ ਸਦਭਾਵਨਾ ਵਿੱਚ ਹਨ। ਹਵਾ ਸ਼ੁੱਧ ਹੈ, ਪਾਣੀ ਅੰਮ੍ਰਿਤ ਹੈ, ਸਭ ਲਈ ਭਰਪੂਰਤਾ ਹੈ। ਮੈਂ ਪੂਰੇ ਬ੍ਰਹਿਮੰਡ ਦਾ ਦਿਲੋਂ ਧੰਨਵਾਦ ਕਰਦਾ ਹਾਂ ਇਹ ਮੌਕੇ ਲਈ ਜਿਹੜਾ ਸਾਨੂੰ ਮਿਲਿਆ ਹੈ, ਜਿਹੜਾ ਗਿਆਨ ਸਾਨੂੰ ਸਮੇਂ-ਸਮੇਂ 'ਤੇ ਉਪਲਬਧ ਹੋ ਰਿਹਾ ਹੈ। ਸ਼ੁਕਰਗੁਜ਼ਾਰੀ ਦਾ ਭਾਵ ਪੂਰੇ ਬ੍ਰਹਿਮੰਡ ਦੇ ਲਈ। ਧੰਨਵਾਦ ਤੁਹਾਡਾ, ਧੰਨਵਾਦ, ਧੰਨਵਾਦ।